ਜਿਉਂ ਹੀ ਅਸੀਂ ਅੰਦਰ ਗੇਟ ਦੇ ਵੜੇ, ਉੱਥੇ ਪੁਲਿਸ ਵਾਲੇ ਖੜੇ ਨੇ, ਸਾਰਾ ਪ੍ਰਸ਼ਾਸਨ ਖੜਾ, ਸਾਡੇ ਕਾਗਜ਼ ਪਾੜਤੇ। ਮੈਂ 4 ਕਿਲੋਮੀਟਰ ਪਿੱਛੇ ਭੱਜ ਕੇ ਬੰਦਾ ਫੜਿਆ। ਮੈਂ ਪੁਲਿਸ ਵਾਲੇ ਨੂੰ ਕਹਿੰਦੀ ਹਾਂ, ਫੜੋ ਇਹ ਤੇ ਇਹਨੂੰ ਫੜ ਕੇ ਪਰਚਾ ਦਾਖਲ ਕਰੋ।
ਹੂੰ ਹੂੰ
ਕੁਝ ਨਹੀਂ ਸਮਕਾ ਮੈਨੂੰ ਕਹਿ ਰਹੇ ਨੇ, ਤੇਰੇ ਮੂੰਹ ਤੇ ਥੱਪੜ ਮਾਰਾਂਗੇ। ਕਹਿੰਦੇ
Bhagwant Maan ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਬੀ ਜੀ ਬਾਹਰ ਜਾਓ, ਇਹਨਾਂ ਨੂੰ ਬਾਹਰ ਕੱਢੋ। ਐਵੇਂ ਸਾਨੂੰ ਆਮ ਪਬਲਿਕ ਨੂੰ ਕੌਣ ਬਾਹਰ ਕੱਢ ਦੇਗਾ? ਤੁਸੀਂ ਕਿਉਂ ਇਹਨਾਂ ਨੂੰ ਬਦੀਨ ਕਰ ਰਹੇ ਹੋ? ਸਿਰਫ ਆਪਦੀ ਸਪੋਰਟ ਲਈ ਵੀ ਕੋਈ ਮੰਤਰੀ ਆਏਗਾ, ਉਹਨੂੰ ਕੋਈ ਕੁੱਟ ਨਾ ਦੇਵੇ ਪੁਲਿਸ ਬਸ। ਇਹ Aam Aadmi Party ਦੇ ਬੰਦੇ ਵਿੱਚ ਛੱਡੇ ਹੋਏ ਸੀਗੇ, ਠੀਕ ਹੈ, ਇਹਨਾਂ ਨੇ ਕਹਿ ਕੇ ਪੜਵਾਏ ਨੇ। ਉੱਥੇ ਸਾਰੀ ਪੁਲਿਸ ਨਾਲ ਰਲੀ ਹੋਈ ਆ, ਸਾਰੇ ਜਿਹੜੇ ਉੱਥੇ ਬੰਦੇ ਖੜੇ ਨੇ, ਜਿਹੜੇ ਅਫਸਰ ਨੇ, ਉਹ ਵੀ ਰਲੇ ਹੋਏ ਨੇ। ਕਿਸੇ ਦੇ ਹੱਥ ਕੁਛ ਨਹੀਂ ਹੈ। ਇਹ ਇਕੱਲੀ Aam Aadmi Party ਉਹ ਜਿੱਤੇਗੀ ਧੱਕੇ ਨਾਲ। ਮੈਨੂੰ ਇਹ ਇਨਸਾਫ ਮਿਲੇ, ਬੰਦਾ ਮੇਰੇ ਸਾਹਮਣੇ ਹਾਜ਼ਰ ਚਾਹੀਦਾ ਜਿਹਨੇ ਮੇਰੇ ਫਾਰਮ ਪਾੜੇ। ਉਹਦੀ ਹਿੰਮਤ ਕਿਵੇਂ ਹੋਈ ਕਿਸੇ ਜਨਾਨੀ ਨੂੰ ਹੱਥ ਪਾਉਣ ਦੀ?
Rozana Lok Naad TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ, ਜਿੱਥੇ ਬਹੁਤ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਸੀ ਤੇ ਇੱਥੇ ਸਾਡੇ ਸਾਹਮਣੇ ਇੱਕ ਲੇਡੀ ਜੋ ਨੇ ਉਹ ਬੈਠੇ ਹੋਏ ਨੇ। ਹਾਲਾਂਕਿ ਉਹਨਾਂ ਦੀਆਂ ਕੀ ਮੰਗਾਂ ਨੇ, ਉਹਨਾਂ ਦੇ ਨਾਲ ਕਿਹੜੀ ਵਾਰਦਾਤ ਇੱਥੇ ਹੋਈ ਹੈ, ਉਸ ਦੇ ਬਾਰੇ ਵੀ ਪੂਰਾ ਇਹਨਾਂ ਤੋਂ ਜਾਣਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ। ਹੈਲੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਵਿੰਦਰ ਕੌਰ।
ਹਾਂਜੀ, ਤੁਸੀਂ ਅੱਜ ਇੱਥੇ ਰੋ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ, ਇਸ ਦਾ ਮੇਨ ਕਾਰਨ ਕੀ ਹੈ?
ਮੈਂ evening plus night duty hospital 'ਚ ਕਰਦੀ ਹਾਂ।
ਜੀ।
ਮੈਂ ਬੜੀ ਮਿਹਨਤ ਨਾਲ ਮੈਂ ਆਪਦੇ ਕਾਗਜ਼ ਭਰੇ ਨੇ, ਠੀਕ ਹੈ, ਬਹੁਤ ਮਿਹਨਤ ਨਾਲ ਮੈਂ ਕਾਗਜ਼ ਭਰੇ ਨੇ, ਵਿੱਚੋਂ ਡਿਊਟੀਆਂ ਛੱਡ ਛੱਡ ਕੇ ਆ ਕੇ ਘਰ ਫਾਰਮ ਭਰੇ।
ਹੂੰ ਹੂੰ
ਮੇਰੇ ਫਾਦਰ ਇਨ ਲਾਅ ਮੈਨੂੰ ਸਪੋਰਟ ਕਰ ਰਹੇ ਸੀਗੇ।
ਜੀ।
ਮੈਂ ਫਾਰਮ ਭਰੇ, ਜਿਉਂ ਹੀ ਅਸੀਂ ਅੰਦਰ ਗੇਟ ਦੇ ਵੜੇ, ਉੱਥੇ ਪੁਲਿਸ ਵਾਲੇ ਖੜੇ ਨੇ, ਸਾਰਾ ਪ੍ਰਸ਼ਾਸਨ ਖੜਾ, ਸਾਡੇ ਕਾਗਜ਼ ਪਾੜਤੇ।
ਹੂੰ ਹੂੰ
ਮੈਂ 4 ਕਿਲੋਮੀਟਰ ਪਿੱਛੇ ਭੱਜ ਕੇ ਬੰਦਾ ਫੜਿਆ ਹੈ।
ਜੀ।
ਮੈਂ ਪੁਲਿਸ ਵਾਲੇ ਨੂੰ ਕਹਿੰਦੀ ਹਾਂ, ਫੜੋ ਇਹ ਤੇ ਇਹਨੂੰ ਫੜ ਕੇ ਪਰਚਾ ਦਾਖਲ ਕਰੋ।
ਹੂੰ ਹੂੰ
ਕੁਛ ਨਹੀਂ ਸਮਕਾ ਮੈਨੂੰ ਕਹਿ ਰਹੇ ਨੇ, ਤੇਰੇ ਮੂੰਹ ਤੇ ਥੱਪੜ ਮਾਰਾਂਗੇ। ਕਹਿੰਦੇ ਤੁਸੀਂ ਕਹਿੰਦੇ ਰੌਲਾ ਪਾ ਰਹੇ ਹੋ, ਬੀਬੀ ਜੀ ਬਾਹਰ ਜਾਓ, ਇਹਨਾਂ ਨੂੰ ਬਾਹਰ ਕੱਢੋ। ਐਵੇਂ ਸਾਨੂੰ ਆਮ ਪਬਲਿਕ ਨੂੰ ਕੌਣ ਬਾਹਰ ਕੱਢ ਦੇਗਾ? ਹੈ ਮੇਰੇ ਮਾਂ ਦੇ ਪੇਟ ਚੋਂ ਜਨਮ ਲੈ ਕੇ ਸਾਡੇ ਗਲਾਂ ਨੂੰ ਹੱਥ ਪਾ ਰਹੇ ਨੇ।
ਜੀ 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 ਹੂੰ
ਹੈ ਅਸੀਂ ਜਨਮ ਦਿੱਤਾ ਇਹਨਾਂ ਨੂੰ, ਦੁਨੀਆ ਦਿਖਾਈ, ਇਹ ਸਾਡੇ ਹੱਥਾਂ 'ਚ ਉਹ ਪਾਣਗੇ, ਗਲ ਵਿੱਚ ਹੱਥ ਪਾਣਗੇ ਸਾਡੇ 'ਚ।
ਜੀ।
ਇਹ ਪੁਲਿਸ ਉਹੀ ਖੜਾ ਰੱਖੀ ਹੈ ਵਿਚਾਰੇ, ਇਹਨਾਂ ਨੂੰ ਨਾ ਕੁਛ ਖਾਣ ਨੂੰ, ਨਾ ਪੀਣ ਨੂੰ, ਨਾ ਕੁਛ।
ਹੂੰ
ਇਹਨਾਂ ਨੂੰ ਦਿਨ ਰਾਤ ਸੜਕਾਂ ਤੇ ਖੜਾ ਰੱਖਿਆ। ਜਦ ਇਹਨਾਂ ਦੇ ਹੱਥ ਪਾਵਰ ਹੀ ਨਹੀਂ ਕੋਈ, ਫਿਰ ਤੁਸੀਂ ਕਿਉਂ ਖੜਾ ਰੱਖੇ ਜਵਾਕ ਨਿਆਣੇ? ਸਾਡੇ ਪੁੱਤ ਕਿਉਂ ਖੜਾ ਰੱਖੇ? ਕਿਉਂ ਖੜਾਏ ਹੋਏ ਨੇ ਉਰੇ? ਉਹ ਆਹ ਕੁੜੀਆਂ ਸਾਡੀਆਂ ਨਿਆਣੀਆਂ ਨਿਆਣੀਆਂ ਕੁੜੀਆਂ ਨੇ, ਇਹਨਾਂ ਨੂੰ ਕਿਉਂ ਖੜਾ ਰੱਖਿਆ? ਜਦ ਇਹਨਾਂ ਦੇ ਹੱਥ ਕੋਈ ਪਾਵਰ ਹੀ ਨਹੀਂ ਹੈ, ਤੁਸੀਂ ਕਿਉਂ ਇਹਨਾਂ ਨੂੰ ਬਦੀਨ ਕਰ ਰਹੇ ਹੋ? ਸਿਰਫ ਆਪਦੀ ਸਪੋਰਟ ਲਈ ਵੀ ਕੋਈ ਮੰਤਰੀ ਆਏਗਾ, ਉਹਨੂੰ ਕੋਈ ਕੁੱਟ ਨਾ ਦੇਵੇ ਪੁਲਿਸ ਬਸ। ਮੰਤਰੀਆਂ ਲਈ ਪੁਲਿਸ ਖੜੀ ਹੈ, ਪੁਲਿਸ ਖੜੀ ਹੈ, ਆਮ ਪਬਲਿਕ ਲਈ ਕੋਈ ਪੁਲਿਸ ਨਹੀਂ।
ਜੀ, ਤੁਸੀਂ ਇੱਥੇ ਜਿੱਦਾਂ ਹੁਣੀ ਬੈਠੇ ਹੋ, ਤੁਹਾਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ? ਜਿੱਦਾਂ ਤੁਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਹੈ?
ਮੈਂ ਤਾਂ ਅੰਦਰ ਤਾਂ ਮੈਂ ਚਲੀ ਗਈ ਸੀ।
ਹੂੰ
ਮੇਨ ਉੱਥੇ ਇੱਕ ਬੰਦਾ ਖੜਾ ਸੀ ਸਿਵਲ ਕੱਪੜਿਆਂ 'ਚ, ਮੈਂ ਨਹੀਂ ਜਾਣਦੀ ਉਹ ਕਿਸ ਪਾਰਟੀ ਦਾ ਕੌਣ ਸੀ।
ਜੀ। ਹੂੰ
ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਮੈਨੂੰ ਇਹਦੇ ਆਈਡੀ ਪ੍ਰੂਫ ਦਿਓ, ਠੀਕ ਹੈ, ਬੰਦੇ ਦੇ ਬੰਦਾ ਚਲਿਆ ਜਾ, ਮੈਨੂੰ ਆਈਡੀ ਪ੍ਰੂਫ ਦਿਓ, ਮੈਂ ਕੇਸ ਕਰਾਂਗੀ ਇਹਦੇ ਹੱਥ। ਉਹ ਸਮਕਾ ਪੁਲਿਸ ਵਾਲੇ ਮੈਨੂੰ ਕਹਿੰਦੇ ਤੇਰੇ ਥੱਪੜ ਮਾਰਾਂਗੇ ਕੰਨਾਂ ਤੇ, ਤੂੰ ਬਾਹਰ ਚੱਲ। ਕਹਿੰਦੇ ਬਾਹਰ ਜਾ ਕੇ ਰੌਲਾ ਪਾ, ਇੱਥੇ ਅੰਦਰ ਨਹੀਂ ਜਾ ਕੇ ਰੌਲਾ ਪਾਉਣਾ। ਜਦ ਮੈਂ ਅੰਦਰ ਵੜ ਗਈ, ਮੇਰੀ ਉਸ ਉੱਥੇ ਮੇਰੀ ਕੋਈ ਕਦਰ ਨਹੀਂ ਹੈਗੀ, ਕੋਈ ਇੱਜ਼ਤ ਨਹੀਂ ਮੇਰੀ। ਜਦ ਮੈਂ ਅੰਦਰ ਵੜ ਗਈ ਤਾਂ ਮਤਲਬ ਮੈਂ ਵੜ ਗਈ, ਮੈਂ ਆਪਦੇ ਕਾਗਜ਼ ਜਮ੍ਹਾਂ ਕਰਾਉਣੇ ਸੀ ਅੰਦਰ, ਇਹਨਾਂ ਨੇ ਮੈਨੂੰ ਕਰਾ ਨਹੀਂ ਦਿੱਤੇ। ਮੇਰੇ ਨਾਲ ਧੱਕਾ ਮੁੱਕੀ ਕਰੀ, ਮੇਰੇ ਗਲ ਨੂੰ ਹੱਥ ਪਾਇਆ ਗਿਆ।
ਹੈ।
ਤੇ ਇੱਥੇ ਜਿਹੜੇ ਕਾਗਜ਼ ਫਾੜੇ ਗਏ ਨੇ, ਉਹ ਕਿਹਨਾਂ ਦੇ ਵੱਲੋਂ ਫਾੜੇ ਗਏ ਨੇ? ਕਿ ਮਤਲਬ ਸ਼ਰਾਰਤੀ ਅਨਸਰ ਜਾਂ ਕਿੱਦਾਂ?
ਮੈਮ ਸਾਹਿਬ, ਮੈਨੂੰ ਨਾ ਸ਼ਰਾਰਤੀ ਅਨਸਰ ਕੋਈ ਨਹੀਂ ਸੀ। ਮਹਾਰਾਣੀ ਪ੍ਰਨੀਤ ਕੌਰ ਨੇ ਮੇਰੇ ਫਾਰਮ ਭਰਾਏ ਸੀਗੇ, ਠੀਕ ਹੈ। ਇਹ Aam Aadmi Party ਦੇ ਬੰਦੇ ਵਿੱਚ ਛੱਡੇ ਹੋਏ ਸੀਗੇ, ਠੀਕ ਹੈ। ਇਹਨਾਂ ਨੇ ਕਹਿ ਕੇ ਪੜਵਾਏ ਨੇ। ਉੱਥੇ ਸਾਰੀ ਪੁਲਿਸ ਨਾਲ ਰਲੀ ਹੋਈ ਆ, ਸਾਰੇ ਜਿਹੜੇ ਉੱਥੇ ਬੰਦੇ ਖੜੇ ਨੇ, ਜਿਹੜੇ ਅਫਸਰ ਨੇ, ਉਹ ਵੀ ਰਲੇ ਹੋਏ ਨੇ। ਕਿਸੇ ਦੇ ਹੱਥ ਕੁਛ ਨਹੀਂ ਹੈ। ਇਹ ਇਕੱਲੀ Aam Aadmi Party ਉਹ ਜਿੱਤੇਗੀ ਧੱਕੇ ਨਾਲ, ਠੀਕ ਹੈ। ਕੋਈ ਨਾ ਕਾਂਗਰਸ ਨਾ ਅਕਾਲੀ ਨਹੀਂ ਜਿੱਤ ਸਕਦਾ। ਜੇ Bhagwant Maan ਸਾਹਿਬ ਕਹਿ ਰਹੇ ਨੇ, ਮੇਰੀ ਕੋਈ ਅਪੀਲ ਸੁਣਦੇ ਨੇ, ਮੈਂ ਇਸ ਦੇਸ਼ ਦੀ ਧੀ ਆ, ਕਹਿੰਦੇ ਨੇ ਉਹ ਧੀਆਂ ਨਾਲ ਖੜੇ ਆ ਅਸੀਂ, ਠੀਕ ਹੈ, ਮੈਨੂੰ ਇੱਥੇ ਆ ਕੇ ਮਿਲਣ, ਮੈਨੂੰ ਇਨਸਾਫ ਦਿਵਾਉਣ। ਉਸ ਬੰਦੇ ਨੂੰ ਮੂੰਹ ਕਾਲਾ ਕਰਕੇ, ਜੁੱਤੀਆਂ ਹਾਰ ਪਾ ਕੇ ਇੱਥੇ ਗਧੇ ਤੇ ਬਿਠਾਵੇ। ਕਿਉਂ ਕਿਸੇ ਔਰਤ ਦੇ ਹੱਥ ਨੂੰ ਗਲ ਨੂੰ ਹੱਥ ਪਾਇਆ ਉਹਨੇ? ਕਿਵੇਂ ਕਿਵੇਂ ਉਹਨੇ ਮੇਰੇ ਫਾਰਮ ਪਾੜੇ?
ਜੀ।
ਠੀਕ ਹੈ, ਮੈਨੂੰ ਇਹ ਇਨਸਾਫ ਮਿਲੇ, ਬੰਦਾ ਮੇਰੇ ਸਾਹਮਣੇ ਹਾਜ਼ਰ ਚਾਹੀਦਾ ਜਿਹਨੇ ਮੇਰੇ ਫਾਰਮ ਪਾੜੇ। ਉਹਦੀ ਹਿੰਮਤ ਕਿਵੇਂ ਹੋਈ ਕਿਸੇ ਜਨਾਨੀ ਨੂੰ ਹੱਥ ਪਾਉਣ ਦੀ? ਕਿਵੇਂ ਹਿੰਮਤ ਹੋਈ ਉਹਦੀ ਕਿਸੇ ਜਨਾਨੀ ਨੂੰ ਹੱਥ ਪਾਉਣ ਦੀ? ਹੈ।
ਤਾਂ ਦੇਖਿਆ ਤੁਸੀਂ ਕਿਸ ਤਰ੍ਹਾਂ ਇਹਨਾਂ ਔਰਤ ਦੇ ਵੱਲੋਂ ਇਹ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਉੱਤੇ ਕਿਸ ਤਰ੍ਹਾਂ ਤਸ਼ੱਦਦ ਹੋਈ ਹੈ, ਯਾਨੀ ਕਿ ਇਹਨਾਂ ਦੇ ਉੱਤੇ ਕਿਸ ਤਰ੍ਹਾਂ ਹੱਥ ਪਾਇਆ ਗਿਆ ਹੈ ਤੇ Aam Aadmi Party ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਇਹਨਾਂ ਔਰਤ ਦੇ ਵੱਲੋਂ ਕਿਸ ਤਰ੍ਹਾਂ Aam Aadmi Party ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਅਜਿਹੇ ਹੋਰ ਵੀ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ। ਵੋਟਾਂ ਤੋਂ ਪਹਿਲਾਂ ਹੀ Aam Aadmi Party ਦਾ ਜੋ ਚਿਹਰਾ ਹੈ, ਉਹ ਸਾਫ਼ ਤੌਰ ਤੇ ਲੋਕਾਂ ਨੂੰ ਵੀ ਹੁਣ ਨਜ਼ਰ ਆਉਣ ਲੱਗ ਪਿਆ। ਤੇ ਅੱਜ ਦਾ ਇਹ ਹੰਗਾਮਾ ਇਸ ਚੀਜ਼ ਦਾ ਸਬੂਤ ਹੈ ਕਿ Aam Aadmi Party ਤੇ ਕਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਤੇ ਵੋਟਾਂ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਨਾਲ ਬਿਹੇਵ ਕੀਤਾ ਜਾ ਰਿਹਾ। ਹਾਲਾਂਕਿ ਇਹਨਾਂ ਦੇ ਕਾਗਜ਼ ਪਾੜਨ ਦੇ ਬਾਰੇ ਇੱਥੇ ਕੋਈ ਵੀ ਜਾਣਕਾਰੀ ਅਜੇ ਤੱਕ ਨਹੀਂ ਪਤਾ ਚੱਲੀ ਕਿ ਉਹਨਾਂ ਕਾਗਜ਼ ਨੂੰ ਪਾੜਨ ਦਾ ਜੋ ਅਸਲ ਮਕਸਦ ਹੈ ਉਹ ਕੀ ਹੈ। ਪਰ ਇਸ ਤੇ ਬਹੁਤ ਵੱਡਾ ਸਵਾਲ ਇਹ ਬਣਦਾ ਹੈ ਕਿਉਂਕਿ Aam Aadmi Party ਦੇ ਉੱਤੇ ਇਹਨਾਂ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਦੇਖਦੇ ਰਹੋ Rozana Lok Naad TV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।